ਸ਼ੰਭੂ ਸਣੇ ਖਨੌਰੀ ਬੈਠੀਆਂ ਜਥੇਬੰਦੀਆਂ ਅਤੇ SKM ਆਮੋ ਸਾਹਮਣੇ ਹੈ। ਸੰਯੁਕਤ ਕਿਸਾਨ ਮੋਰਚਾ ਨੂੰ ਲੈ ਕੇ Sarvan Singh Pandher ਵੱਲੋਂ ਕਹੀਆਂ ਗਈਆਂ ਗੱਲਾਂ ਦਾ ਜਵਾਬ ਹੁਣ ਜੋਗਿੰਦਰ ਸਿੰਘ ਉਗਰਾਹਾਂ ਨੇ ਦਿੱਤਾ ਹੈ। ਤਲਖੀ ਵਿਚਾਲੇ ਅੱਠ ਨੁਕਾਤੀ ਏਜੰਡਾ ਤਿਆਰ ਕੀਤਾ ਗਿਆ ਹੈ, ਜੋ ਜਥੇਬੰਦੀਆਂ 'ਚ ਏਕਤਾ ਬਣਾਉਣ ਦੀ ਕੋਸ਼ਿਸ਼ ਕਰੇਗਾ।
ਜਿਹੜੀ ਸੀਗੀ ਇੱਧਰ ਸਾਡੇ ਨਾਲ ਗੱਲ ਕਰਨ ਦੀ ਗੱਲ ਕਰਦੇ ਨੇ ਵੀ ਅਸੀਂ ਤੁਹਾਡੇ ਨਾਲ ਤਿੰਨ ਵਾਰੀ ਗੱਲ ਕੀਤੀ। ਇੱਕ ਵਾਰ ਤਾਂ ਸਾਥੀਓ ਸਾਡੀ ਗੱਲ ਉਹਨਾਂ ਨਾਲ ਹੋਈ ਹੈ ਲੁਧਿਆਣੇ ਆਪਣੇ ਬਰਨਾਲਾ ਦੇ ਵਿੱਚ, ਉਹ 'ਚ ਆਪਣੇ ਤਿੰਨ ਜਣੇ ਅਸੀਂ ਸ਼ਾਮਲ ਸੀ, ਝੰਡਾ ਸਿੰਘ ਜੱਟੂਕੇ ਤੇ ਆਪਣਾ ਸਾਥੀ ਆਪਣਾ ਰੂਪ ਸਿੰਘ ਤੇ ਮੈਂ। ਜਿਹੜੀ ਹੋਈ ਹੈ ਛੱਬੀ ਸਤਾਈ ਜਨਵਰੀ ਵਾਲੇ ਦਿਨ ਮੀਟਿੰਗ ਮੇਰੇ ਘਰੇ ਸਰਜੀਤ ਫੂਰਵਾਨ ਦੀ ਟੀਮ ਆਈ ਹੈ। ਉਹ ਟੀਮ ਮੇਰੇ ਕੋਲ ਜਦੋਂ ਆਈ ਹੈ, ਮੈਨੂੰ ਇਹੀ ਕਹਿਣ ਆਈ ਸੀ ਵੀ ਤੁਸੀਂ ਤੇਰਾਂ ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ, ਵੀ ਸਾਡੀਆਂ ਸਾਰੀਆਂ ਜਥੇਬੰਦੀ ਦੀ ਭਾਵਨਾ ਹੈ ਵੀ ਉਗਰਾਹਾਂ ਵਾਲੇ ਤੇਰਾਂ ਵਾਲੇ 'ਚ ਸ਼ਾਮਲ ਹੋਣ। ਸਾਡਾ ਉਹਨਾਂ ਨੂੰ ਦੋ ਟੱਕ ਲੰਮੀਆਂ ਗੱਲਾਂ ਹੋਈਆਂ, ਪੈਸੇ ਹੋਰ ਐ ਨਹੀਂ ਵੀ ਦੋ ਹੀ ਗੱਲਾਂ ਹੋਈਆਂ, ਕਿਉਂਕਿ ਪ੍ਰੈਸ ਦੇ ਵਿੱਚ ਇੰਨੀਆਂ ਗੱਲਾਂ ਨਹੀਂ ਆ ਸਕਦੀਆਂ। ਅਸੀਂ ਉਹਨਾਂ ਦੀ ਭਾਵਨਾ ਸੀ ਵੀ ਇਹ ਇੱਧਰ ਸ਼ਾਮਲ ਹੋਣ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਇਹ ਸੰਭਵ ਨਹੀਂ ਹੈ, ਅਸੀਂ ਦੋ ਫੋਰਮਾਂ 'ਚ ਨਹੀਂ ਚੱਲ ਸਕਦੇ, ਅਸੀਂ ਸੰਯੁਕਤ ਮੋਰਚੇ ਦਾ ਪਾਰਟ ਆ, ਅਸੀਂ ਤੁਹਾਡੇ ਮੋਰਚੇ ਦਾ ਪਾਰਟ ਨਹੀਂ ਬਣ ਸਕਦੇ। ਉਹਨਾਂ ਦੀ ਗੱਲ ਸੀ ਵੀ ਜਦੋਂ ਜ਼ਬਰ ਹੋਇਆ ਸਾਡੇ ਤੇ, ਤਸ਼ੱਦਦ ਹੋਇਆ, ਫਿਰ ਵੀ ਤਾਂ ਤੁਹਾਨੂੰ ਆਉਣਾ ਪੈਣਾ। ਇਹ ਅਸੀਂ ਕਿਹਾ ਵੀ ਅਸੀਂ ਮੌਕੇ ਤੇ ਸੋਚਾਂਗੇ ਇਹ ਅਸੀਂ ਕੀ ਕਰਨਾ, ਉਹ ਜਿਹਾ ਅਸੀਂ ਦੇਖ ਲਾਂਗੇ, ਉਹ ਅਸੀਂ ਕਰਾਂਗੇ ਜਿਹੋ ਜਿਹਾ ਕੋਈ ਸਾਤੋਂ ਹੋਊਗਾ ਜੇ ਸਰਕਾਰ ਨੇ ਤੁਹਾਡੇ ਨਾਲ ਧੱਕਾ ਮੁੱਕੀ ਕੀਤੀ। ਯਾਨੀ ਮੇਰੀ ਗੱਲ ਉਹਨਾਂ ਨਾਲ ਸਿਰਫ ਇੰਨੀ ਹੋਈ ਹੋਈ ਹੈ। ਉਹ ਏਕਤਾ ਵਾਸਤੇ ਨਹੀਂ ਸੀ ਆਏ ਵੀ ਅਸੀਂ ਏਕਤਾ ਇਕੱਠੇ ਸੰਘਰਸ਼ ਲੜਨਾ, ਉਹ ਸਾਡੀ ਜਥੇਬੰਦੀ ਨੂੰ ਕਾਲ ਦੇ ਕੇ ਆਪਦੇ ਪ੍ਰੋਗਰਾਮ ਤੇ ਲੈ ਕੇ ਆਉਣਾ ਸੀ। ਇਹ ਮੇਰੇ ਨਾਲ ਗੱਲ ਹੋਈ ਹੈ। ਉਦੋਂ ਪਿੱਛੋਂ ਉਹਨਾਂ ਨੇ ਗੱਲ, ਉਦੋਂ ਪਹਿਲਾਂ ਜਿਹੜੀ ਗੱਲ ਉਹਨਾਂ ਨੇ ਸਾਡੇ ਨਾਲ ਬਰਨਾਲੇ ਕੀਤੀ ਹੈ, ਉਹ ਸਿਰਫ ਪੰਧੇਰ ਹੋਰਾਂ ਦਾ ਫੋਰਮ ਸੀ ਸਾਡੇ ਨਾਲ ਗੱਲ ਕਰਨਾ। ਉਦੋਂ ਡੱਲੇਵਾਲ ਸਾਹਿਬ ਉਹਨਾਂ ਦੇ ਨਾਲ ਅਟੈਚ ਨਹੀਂ ਸੀ ਹੋਏ। ਉਦੋਂ ਪੰਧੇਰ ਹੋਰਾਂ ਦੀ ਪ੍ਰਪੋਜ਼ਲ ਸੀ ਵੀ ਕੀ ਆਪਾਂ ਇਕੱਠੇ ਚੱਲ ਸਕਦੇ ਹਾਂ, ਆਪਾਂ ਇੱਕ ਫੋਰਮ ਬਣਾ ਸਕਦੇ ਹਾਂ। ਇਹਦਾ ਉਹਨਾਂ ਸਵਾਲ ਇਹ ਸੀ ਵੀ ਕੀ ਤੁਸੀਂ ਸਾਡੇ ਨਾਲ ਜੁੜ ਕੇ ਚੱਲ ਸਕਦੇ ਹੋ? ਸਾਡਾ ਜਵਾਬ ਸੀ ਵੀ ਇਸ ਤਰ੍ਹਾਂ ਨਹੀਂ, ਅਸੀਂ ਉਹ ਫੋਰਮ 'ਚ ਸ਼ਾਮਲ ਹਾਂ SKM ਦੇ 'ਚ, ਉਹਦੇ 'ਚ ਅਸੀਂ ਰਹਾਂਗੇ। ਤੁਸੀਂ ਜਦੋਂ ਕੋਈ ਐਕਸ਼ਨ ਪ੍ਰੋਗਰਾਮ ਕਰੋਗੇ ਤੁਹਾਡੇ ਨਾਲ ਤਾਲਮੇਲ ਮੇ ਐਕਸ਼ਨ ਦੀ ਸਹਿਮਤੀ ਹੋ ਸਕਦੀ। ਇਹ ਸਹਿਮਤੀ ਅਸੀਂ ਉਹਨਾਂ ਸਾਥੀਆਂ ਨੂੰ ਦਿੱਤੀ ਸੀ। ਯਾਨੀ ਇਹਦੇ 'ਚ ਏਕਤਾ ਉਕਤਾ ਵਾਲੀ ਕੋਈ ਪ੍ਰੋਸੈਸ ਨਹੀਂ ਸੀ। ਉਧਰੋਂ ਸਾਨੂੰ ਆਪਦੇ ਨਾਲ ਜੋੜਨ ਦਾ ਜਿਹੜਾ ਸੀਗਾ ਉਹਨਾਂ ਦਾ ਤਰੀਕਾ ਸੀ। ਇਹ ਗੱਲ ਉਹਨਾਂ ਨੇ ਮੇਰੇ ਨਾਲ ਕੀਤੀ। ਇਦੋਂ ਪਿੱਛੋਂ ਉਦੋਂ ਉਦੋਂ ਤੱਕ ਜਦੋਂ ਤੱਕ ਇਹ ਮੇਰੇ ਨਾਲ ਜਿੱਦਣ ਗੱਲ ਕਰਨ ਗਏ ਨੇ, ਜਿਹਦੇ 'ਚ ਝੰਡਾ ਸਿੰਘ ਤੇ ਮੈਂ ਤੇ ਰੂਪ ਸ਼ਾਮਲ ਹਾਂ, ਉਦੋਂ ਤੱਕ ਉਹਨਾਂ ਨੇ ਕੋਈ ਦਿੱਲੀ ਜਾਣ ਦਾ ਪ੍ਰੋਗਰਾਮ ਲੀਕਿਆ ਨਹੀਂ ਸੀ। ਇਹ ਸੱਚਾਈ ਹੈ। ਜਿਹੜਾ ਪੰਧੇਰ ਹੋਰਾਂ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਬਾਰ-ਬਾਰ ਕਿਹਾ ਵੀ ਅਸੀਂ SKM ਨੂੰ ਮਿਲੇ, ਅਸੀਂ SKM ਨਾਲ ਗੱਲ ਕੀਤੀ, ਉਹ Punjab ਵਾਲੀਆਂ ਜਥੇ ਜਥੇਬੰਦੀਆਂ SKM ਨਹੀਂ ਹੈ।
ਆਲ ਇੰਡੀਆ SKM ਦੇ ਨਾਲ ਕਦੇ ਅੱਜ ਤੱਕ ਗੱਲਬਾਤ 'ਚ ਕੋਈ ਬੈਠਣ ਦੀ ਕੋਈ ਕੋਸ਼ਿਸ਼, ਕੋਈ ਚਿੱਠੀ, ਕੋਈ ਪੱਤਰ, ਕੋਈ ਸੁਨੇਹਾ ਬਿਲਕੁਲ ਨਹੀਂ ਹੈ, ਕਿਉਂਕਿ ਮੈਂ ਆਲ ਇੰਡੀਆ ਜਿਹੜੀ SKM ਕਮੇਟੀ ਹੈ ਉਹਦੇ ਆਗੂਆਂ 'ਚ, ਐਨ ਸੀ ਸੀ ਜਿਹੜੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਹੈ, ਮੈਂ ਉਹਦਾ ਪਾਰਟ ਹਾਂ।
ਦੋਸਤੋ ਹਿੱਸੇ ਹੈ।
ਇਸ ਕਰਕੇ ਉਹਨਾਂ ਦੀ ਕਮੇਟੀ ਨਾਲ ਕਦੇ ਨੈਸ਼ ਨੈਸ਼ਨਲ ਪੱਧਰ ਤੇ ਕੋਈ ਗੱਲ ਕਰਨ ਵਾਸਤੇ ਕਦੇ ਕੋਈ ਚਿੱਠੀ ਕੱਢੀ ਹੋਵੇ ਜਾਂ ਕਦੇ ਕੋਈ ਸੱਦਾ ਪੱਤਰ ਆਇਆ ਹੋਵੇ ਜਾਂ ਕਦੇ ਬੈਠਣ ਦੀ ਕੋਸ਼ਿਸ਼ ਕੀਤੀ ਹੋਵੇ, ਇਹ ਤਰੀਕਾ ਨਹੀਂ ਅਪਣਾਇਆ। ਇਹ ਜਿਹੜਾ ਵਾਰ-ਵਾਰ ਕਹਿੰਦੇ ਵੀ ਅਸੀਂ SKM ਨਾਲ ਐਂ ਕਰਦੇ, SKM ਨਾਲ ਇਹ ਕੀਤੀ, SKM ਨਾਲ ਨਹੀਂ, Punjab ਦੀਆਂ ਜਥੇਬੰਦੀਆਂ ਨਾਲ ਗੱਲ ਕੀਤੀ ਉਹਨਾਂ ਨੇ। ਇਹ ਕਹੇ ਇੱਕ ਤਾਂ ਇਹ ਤੁਹਾਡੇ ਨੋਟ ਕਰਨ ਵਾਲੀ ਗੱਲ ਹੈਗੀ ਹੈ। ਜੇਕਰ ਇਹ Punjab ਅਸੀਂ ਸਾਡੀ ਉਹਨਾਂ ਨੂੰ ਇਹ ਰਾਏ ਸੀ ਵੀ ਜੇ ਸਾਥੀਓ ਤੁਸੀਂ ਇਸ ਗੱਲ 'ਚ ਕਾਹਲ ਨਾ ਕਰਦੇ, ਆਪਾਂ SKM ਦਾ ਪ੍ਰੋਗਰਾਮ ਬਣ ਜਾਂਦਾ ਤੇ ਆਲ ਇੰਡੀਆ ਦਾ ਪ੍ਰੋਗਰਾਮ ਬਣਦਾ, ਤੇ ਫਿਰ ਇਹ ਸਨੌਰੀ ਤੇ ਸ਼ੰਭੂ Shambhu border ਦੇ ਨਾ ਰੁਕਦੇ, ਫਿਰ ਇਹ ਗਾਜੀਪੁਰ ਵੇ, ਸ਼ਾਹਜਹਾਂਪੁਰ, ਪਾਲਮਪੁਰ, ਹੋਰ ਪਾਸੇ ਵੀ ਇਹ ਮੂਵਮੈਂਟ ਹੁੰਦੀ, ਇਹ ਕਿਸਾਨੀ ਦੀ ਉਹ ਮੂਵਮੈਂਟ ਹੁੰਦੀ ਜਿਹੜੀ ਇਕੱਲੀ Punjab ਤੱਕ ਸੀਮਿਤ ਬਣ ਕੇ ਰਹਿ ਗਈ, ਇਹ ਨਾ ਹੁੰਦੀ। ਚਲੋ ਇਹ ਤਾਂ ਸਾਡੀ ਰਾਏ ਜਿਵੇਂ ਸਾਥੀਆਂ ਨੂੰ ਠੀਕ ਲੱਗਿਆ, ਪਰ ਇਹ ਐਡੀ ਗੱਲ ਹੈ ਨਹੀਂ ਜਿੱਡਾ ਹਾਕਮ ਧਿਰ ਨੂੰ ਇਸ ਗੱਲ ਦਾ ਫਾਇਦਾ ਹੋ ਰਿਹਾ। ਜਿਹੜੀ ਧਿਰ ਨਾਲ ਸਾਡੀ ਸਟੇਟ ਨਾਲ ਜਿਹਦੇ ਨਾਲ ਸਾਡੀ ਲੜਾਈ ਆ, ਉਸ ਧਿਰ ਨੂੰ ਇਸ ਗੱਲ ਦਾ ਸਾਡੀ ਆਪਸ ਵਿੱਚ ਫੁੱਟ ਦਾ, ਸਾਡੀ ਆਪਸ ਵਿੱਚ ਬਿਆਨਬਾਜ਼ੀ ਦਾ ਉਹਨਾਂ ਨੂੰ ਜ਼ਿਆਦਾ ਫਾਇਦਾ ਹੋ ਰਿਹਾ। ਇਸ ਕਰਕੇ ਅਸੀਂ ਤਾਂ ਇਸ ਕੰਮ ਤੇ ਲੱਗੇ ਹੋਏ ਹਾਂ, ਅਸੀਂ ਆਪਣੀ ਕੋਸ਼ਿਸ਼ ਜਾਰੀ ਰੱਖਾਂਗੇ। ਅਸੀਂ ਪ੍ਰੋਸੈਸ ਚਲਾ ਕੇ ਇੱਕ ਚਿੱਠੀ ਬਣਾਈ ਹੈ ਜਿਹਦੇ ਵਿੱਚ ਅੱਠ ਅੱਠ ਨੁਕਤੇ ਨੇ। ਅਸੀਂ ਉਹ ਅੱਠ ਨੁਕਤੇ ਬਣਾ ਕੇ ਜਥੇਬੰਦੀਆਂ ਦੇ ਵਿੱਚ ਲੈ ਕੇ ਜਾਵਾਂਗੇ, ਉਹਨਾਂ ਮੋਰਚਿਆਂ ਨੂੰ ਦੋਨਾਂ ਨੂੰ ਦੇਵਾਂਗੇ। ਮਿਨੀਮਮ ਏਕਤਾ ਕਿੰਨੀ ਹੋ ਸਕਦੀ ਹੈ, ਮੈਕਸੀਮਮ ਏਕਤਾ ਕਿੰਨੀ ਹੋ ਸਕਦੀ ਹੈ, ਅਸੀਂ ਇੱਕ ਦੂਜੇ ਨਾਲ ਕਿਵੇਂ ਚੱਲ ਸਕਦੇ ਹਾਂ। ਅਸੀਂ ਤਾਂ ਬੇਨਤੀ ਕਰਾਂਗੇ ਤੁਹਾਡੇ ਜ਼ਰੀਏ ਵੀ ਸਾਥੀਓ ਇਹਨਾਂ ਗੱਲਾਂ ਪਾਸੇ ਰੱਖ ਦਿਓ, ਕੌਣ ਕੀ ਹੈ, ਕੌਣ ਕੀ ਬੋਲ ਗਿਆ, ਇਹ ਗੱਲ ਨੂੰ ਪਾਸੇ ਰੱਖ ਕੇ ਆਪਾਂ ਘੱਟ ਤੋਂ ਘੱਟ ਏਕਤਾ ਕਰਕੇ, ਘੱਟੋ ਘੱਟ ਏਕਤਾ ਕਰਕੇ ਆਪਾਂ ਮਿਨੀਮਮ ਏਕਤਾ ਤੇ ਆਪਾਂ ਇੱਕ ਦੂਜੇ ਨਾਲ ਤਾਲਮੇਲ ਐਕਸ਼ਨਾਂ ਦੇ ਵਿੱਚ ਆਈਏ। ਇਹਦਾ ਜ਼ਿਆਦਾ ਫਾਇਦਾ ਹੋਣਾ ਕਿਸਾਨ ਮੂਵਮੈਂਟ ਨੂੰ। ਲੋਕ ਕਹਿਣਗੇ ਵੀ ਹਾਂ ਠੀਕ ਹੈ। ਜਿਹੜੀ ਹੁਣ ਤੁਸੀਂ ਕਹਿ ਰਹੇ ਹੋ, ਵੈਸੇ ਤਾਂ ਜਥੇਬੰਦਕ ਲੋਕਾਂ ਨੂੰ ਇਹ ਗੱਲਾਂ ਦਾ ਪਤਾ ਹੁੰਦਾ। ਮੈਨੂੰ ਨਹੀਂ ਲੱਗਦਾ ਵੀ Punjab ਦੀ ਜਾਂ ਹਿੰਦੁਸਤਾਨ ਦੀ ਕੋਈ ਜਥੇਬੰਦੀ ਇਸ ਵੇਲੇ ਐਕਟਿਵ ਐਕਸ਼ਨ ਦੇ ਵਿੱਚ ਨਹੀਂ ਹੈ। ਕੁੱਲ ਜਥੇਬੰਦੀਆਂ ਮੂਵ 'ਚ ਨੇ। ਛੱਬੀ ਜਨਵਰੀ ਆ ਜਿਹੜੀ ਪਿੱਛੇ ਪਰਸੋਂ ਹੀ ਹੋ ਕੇ ਹਟਿਆ ਛੱਬੀ ਦਾ, ਮਤਲਬ ਜਿਹੜਾ ਛੱਬੀ ਫਰਵਰੀ ਦਾ ਟਰੈਕਟਰ ਮਾਰਚ ਹੋਇਆ, ਕੁੱਲ ਭਾਰਤ ਦੇ ਵਿੱਚ ਹੋ ਗਿਆ, ਕਰਨਾਟਕਾ 'ਚ ਵੀ ਹੋ ਗਿਆ, ਆਂਧਰਾ 'ਚ ਵੀ ਹੋ ਗਿਆ, ਤਾਮਿਲਨਾਡੂ 'ਚ ਵੀ ਹੋ ਗਿਆ, ਇਹ ਮਹਾਰਾਸ਼ਟਰ ਦੇ ਵਿੱਚ ਹੋ ਗਿਆ, ਮੱਧ ਪ੍ਰਦੇਸ਼ ਦੇ ਵਿੱਚ ਹੋ ਗਿਆ, ਯੂਪੀ 'ਚ ਹੋ ਗਿਆ, ਉੱਤਰਾਖੰਡ 'ਚ ਹੋ ਗਿਆ, ਬਿਹਾਰ 'ਚ ਹੋ ਗਿਆ। ਯਾਨੀ Punjab ਤੇ ਹਰਿਆਣੇ 'ਚ ਤਾਂ ਹੋਣੀ ਸੀ। ਯਾਨੀ ਸਾਰੀਆਂ ਸਟੇਟਾਂ ਐਕਟਿਵ ਹੋਈਆਂ ਨੇ, ਕਿਉਂਕਿ SKM ਦੀਆਂ ਜਿਹੜੀਆਂ ਦਿੱਲੀ ਦੀਆਂ ਮੰਗਾਂ ਨੇ ਉਹਨਾਂ ਤੇ ਹੋਈਆਂ ਨੇ। ਇਹ ਇਹ ਉਸ ਮੋਰਚੇ ਨੂੰ ਵੀ ਹੁਲਾਰਾ ਮਿਲਿਆ, ਉਹ 'ਤੇ ਜ਼ਬਰ ਵਾਲੀਆਂ ਗੱਲਾਂ ਦਾ ਵਿਰੋਧ ਵੀ ਹੋਇਆ। ਜਦੋਂ ਮੁੰਡੇ ਉਹ ਨੌਜਵਾਨ ਸ਼ਹੀਦ ਹੋ ਗਿਆ, ਸਾਡੇ ਕਿੰਨੇ ਮੁੰਡੇ ਜ਼ਖਮੀ ਹੋ ਗਏ, ਇਹਦਾ ਬਰਾਬਰ ਜਗ੍ਹਾ ਜਗ੍ਹਾ ਤੇ ਵਿਰੋਧ ਹੋ ਰਿਹਾ। ਅਸੀਂ ਸਾਡੀ ਜਥੇਬੰਦੀ ਨੇ ਸਾਰੇ ਪ੍ਰੋਗਰਾਮ ਮੁਲਤਵੀ ਕਰਕੇ ਅਸੀਂ ਇਸ ਗੱਲ 'ਤੇ ਹੋਏ ਹੋਏ ਹਾਂ, ਇਸ ਗੱਲ 'ਤੇ ਲੱਗੇ ਹੋਏ ਹਾਂ। ਅੱਜ ਦੀ ਪ੍ਰੈਸ ਕਾਨਫਰੰਸ ਰਾਹੀਂ ਅਸੀਂ ਸੁਨੇਹਾ ਦੇਣਾ ਚਾਹੁੰਦੇ ਵੀ ਸਾਥੀਓ ਇਹ ਗੱਲ ਠੀਕ ਨਹੀਂ, ਇਹ ਅਟੈਕ ਕਰਨੇ ਬੰਦ ਕਰੋ। ਦੋ ਗੱਲਾਂ ਇਹਦੇ ਨਾਲ ਆਪਣਾ ਨੁਕਸਾਨ ਹੋਣਾ।
ਕਿਉਂਕਿ ਜਦੋਂ ਅੱਜ ਅਸੀਂ ਜਵਾਬ ਦਿੱਤਾ, ਕੱਲ੍ਹ ਨੂੰ ਤੁਸੀਂ ਫਿਰ ਜਵਾਬ ਦਿਓ ਜਾਂ ਹੋਰ ਕੋਈ ਜਵਾਬ ਦੇਵੇ, ਇਹ ਜਵਾਬ ਦਲ ਵਿੱਚ ਕੋਈ ਬੜਾ ਫਾਇਦਾ ਨਹੀਂ ਹੈਗਾ। ਅੰਦਰ ਦੀਆਂ ਗੱਲਾਂ ਨੇ, ਅੰਦਰ ਬਹਿ ਕੇ ਕੀਤੀਆਂ ਜਾ ਸਕਦੀਆਂ ਨੇ। ਸਾਨੂੰ ਤਾਂ ਆਪਣੀ ਪ੍ਰੈਸ ਮੂਹਰੇ ਹੁਣ ਤਾਂ ਹੋਣਾ ਪਏਗਾ ਵੀ ਹੁਣ ਮੂੰਹ ਕਾਹਤੋਂ ਲੁਕਾਉਂਦੇ ਹੋ ਬਈ, ਤੁਸੀਂ ਆਪਦੀ ਗੱਲ ਦਾ ਜਵਾਬ ਦਿਓ। ਸਾਨੂੰ ਤਿੰਨ ਸਵਾਲ ਕਰਕੇ ਉਹਨਾਂ ਨੇ ਦੋਸ਼ੀ ਠਹਿਰਾਤਾ ਵੀ ਅਸੀਂ ਤਿੰਨ ਵਾਰੀ ਗਏ ਹਾਂ ਜੀ, ਉਗਰਾਹਾਂ ਸਾਹਿਬ ਨੇ ਸਾਨੂੰ ਹੁੰਗਾਰਾ ਨਹੀਂ ਦਿੱਤਾ। ਇਹ ਹੈ ਨਹੀਂ ਕੋਈ ਗੱਲ, ਕਿਉਂਕਿ ਇਹ ਹੁੰਦਾ ਵੀ ਨਹੀਂ। ਤੁਸੀਂ ਕੋਈ ਪ੍ਰੋਗਰਾਮ ਰੱਖ ਕੇ ਕਹੋ ਤੁਰੇ ਜਾਂਦੇ ਨੂੰ ਵੀ ਜਾਈ ਆ ਵਿਆਹ ਹੈ ਜੀ ਆਪਣੇ ਕਾਕੇ ਦਾ, ਆ ਜਾਓ, ਐ ਨਹੀਂ ਕੋਈ ਹੁੰਦਾ ਆਉਂਦਾ ਹੁੰਦਾ। ਜੇ ਕਿਸੇ ਨੇ ਹਿੱਤ ਨਾਲ ਜਾਂ ਰਾਏ ਨਾਲ ਕੋਈ ਗੱਲ ਕੀਤੀ ਹੁੰਦੀ ਹੈ, ਫਿਰ ਜਾਣੀ ਐ ਬਣ ਜਾਂਦੀ ਹੁੰਦੀ ਹੈ ਵੀ ਜੇ ਪ੍ਰੋਗਰਾਮ ਹੀ ਕਰਨਾ ਹੁੰਦਾ ਉਹਨਾਂ ਨੇ, ਠੀਕ ਹੈ ਜਾਣ ਦਾ ਕਰ ਲਿਆ ਸੀ ਦਿੱਲੀ ਜਾਣ ਦਾ, ਨਾ ਜਥੇਬੰਦੀਆਂ ਦੂਜੀਆਂ ਸਹਿਮਤ ਹੁੰਦੀਆਂ। ਅਸੀਂ ਐਂ ਤਾਂ ਬੇਨਤੀ ਕਰ ਸਕਦੇ ਹਾਂ ਵੀ ਠੀਕ ਹੈ ਯਾਰ, ਅਸੀਂ ਨੇ ਤਾਂ ਦਿੱਲੀ ਦੀ ਕਾਲ ਦੇ ਰੱਖੀ, ਤੁਸੀਂ ਉਸ ਦਿਨ ਤਾਲਮੇਲ ਮਾ ਕੋਈ ਐਕਸ਼ਨ ਕਰ ਸਕਦੇ ਹੋ? ਮੈਨੂੰ ਨਹੀਂ ਲੱਗਦਾ ਵੀ ਕੋਈ ਜਥੇਬੰਦੀਆਂ ਇਹ ਕਹਿ ਦਿੰਦੀ ਵੀ ਠੀਕ ਹੈ ਅਸੀਂ ਨਹੀਂ ਕਰਦੇ। ਸਾਨੂੰ ਵੀ ਜੋ ਐਂ ਕਹਿੰਦੇ ਵੀ ਠੀਕ ਹੈ ਅਸੀਂ ਦਿੱਲੀ ਜਾਣ ਦਾ ਪ੍ਰੋਗਰਾਮ ਤੇਰਾਂ ਦਾ ਰੱਖ ਰੱਖਿਆ, ਤੁਸੀਂ ਉਸ ਦਿਨ ਦਾ ਕੋਈ ਤਾਲਮੇਲ ਮਾ ਕਰ ਸਕਦੇ ਹੋ? ਫਿਰ ਅਸੀਂ ਵੀ ਵਿਚਾਰ ਲੈਂਦੇ ਵੀ ਹਾਂ ਤਾਲਮੇਲ ਮਾ ਤਾਂ ਹੋ ਸਕਦਾ। ਸਾਨੂੰ ਕੋਈ SKM ਤੋਂ ਕੋਈ ਐਂ ਨਹੀਂ ਸੀ ਵੀ SKM ਸਾਨੂੰ ਤਲਬ ਲੈਂਦਾ ਜੇ ਉਸ ਦਿਨ ਅਸੀਂ ਕੋਈ ਤਾਲਮੇਲ ਮਾ ਕਰ ਲਈਏ। ਇਹ ਸਾਥੀਆਂ ਤੋਂ ਹੋਇਆ ਨਹੀਂ। ਇਸ ਤਰ੍ਹਾਂ ਦੇ ਤਰੀਕੇ ਅਪਣਾਉਣੇ ਚਾਹੀਦੇ ਨੇ। ਅਸੀਂ ਇਸੇ ਤਰ੍ਹਾਂ ਕਹਿ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੀ ਕੋਈ ਤਾਲਮੇਲ ਐਕਸ਼ਨ ਤਾਲਮੇਲ ਬਣ ਜੇ, Punjab ਦੀਆਂ ਜਥੇਬੰਦੀਆਂ ਕਰ ਲੈਣ, ਫਿਰ ਭਾਰਤ ਦੀਆਂ ਜਥੇਬੰਦੀਆਂ ਦੇ ਵਿੱਚ ਵੀ ਇਹ ਸਮੱਸਿਆਵਾਂ ਹੋਣਗੀਆਂ ਦੂਜੀਆਂ ਸਟੇਟਾਂ ਦੇ ਵਿੱਚ, ਫਿਰ ਯਾਨੀ ਭਾਰਤ ਦੇ ਵਿੱਚ ਵੀ ਨਜਿੱਠਿਆ ਗਿਆ।